ਸਰ, ਸਰਕਾਰਾਂ ਤਾਂ ਸਾਰੀਆਂ ਰਹਿ ਚੁੱਕੀਆਂ ਨੇ, ਪਰ ਫਿਰ ਵੀ ਉਹੀ ਹਾਲ ਹੀ ਚੱਲੀ ਜਾਂਦਾ।
ਇਹਦਾ ਹੱਲ ਕੀ? ਤੁਸੀਂ ਯੂਥ ਹੋ, ਆਉਣ ਵਾਲਾ ਭਵਿੱਖ ਹੋ।
ਹਾਂਜੀ, ਹੱਲ ਸਰ ਜੀ ਇਹੀ ਹੈ ਕਿ ਨੌਜਵਾਨ ਅੱਗੇ ਆਉਣ। ਅਸੀਂ ਤਾਂ ਇਹੀ ਚਾਹੁੰਦੇ ਹਾਂ, ਕਿਉਂਕਿ ਜਿਹੜੇ ਬਜ਼ੁਰਗ ਲੋਕ ਨੇ ਨਾ, ਉਹਨਾਂ ਨੂੰ ਪਿੱਛੇ ਹੋਣਾ ਚਾਹੀਦਾ। ਹੁਣ ਨੌਜਵਾਨਾਂ ਦੇ ਯੋਗ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ। ਜਿਸ ਤਰ੍ਹਾਂ ਕਿ ਭਾਨਾ ਸਿੱਧੂ ਹੈ ਨਾ, ਉਹਨਾਂ ਦੇ ਨਾਲ ਬਹੁਤ ਮਤਲਬ ਗਲਤ ਹੋ ਰਿਹਾ।
ਮਾੜਾ ਹੋ ਰਿਹਾ।
ਪਰ ਅਗਰ ਉਹ ਸੱਚ ਦੇ ਲਈ ਆਵਾਜ਼ ਉਠਾਉਂਦਾ ਹੈ, ਲੋਕ ਅੱਜ ਕੱਲ੍ਹ ਕੀ ਜ਼ਿਆਦਾਤਰ ਲੋਕ ਬਾਹਰ ਜਾ ਰਹੇ ਨੇ, ਹਨਾ? ਬਾਹਰ ਕਿਉਂ ਜਾ ਰਹੇ ਨੇ? ਬਾਹਰ ਇਸ ਕਰਕੇ ਜਾ ਰਹੇ ਨੇ ਕਿ ਇੱਥੇ ਕੰਮ ਕਰਨ, ਨੌਜਵਾਨਾਂ ਨੂੰ ਇੱਥੇ ਨੌਕਰੀ ਨਹੀਂ ਮਿਲ ਰਹੀ।
ਹਾਇਰ ਐਜੂਕੇਸ਼ਨ ਸਿਸਟਮ ਹੈ ਨਾ, ਉਹ ਬਹੁਤ ਨਿਕੰਮਾ ਹੈਗਾ। ਉਹ ਕਿਸੇ ਵੀ ਵਿਦਿਆਰਥੀ ਨੂੰ ਆਪਣੇ ਮਤਲਬ ਕੋਈ ਰੁਜ਼ਗਾਰ ਪੈਦਾ ਕਰਨ ਦੇ ਮੌਕੇ ਜਿਹੜੇ ਨਹੀਂ ਦਿੰਦਾ ਹੈਗਾ। ਜਿਹੜੀ ਵੀ ਸਰਕਾਰ ਆਵੇ, ਜਿਹੜਾ ਵੀ ਪ੍ਰਧਾਨ ਮੰਤਰੀ ਆਵੇ, ਅਸੀਂ ਇਹ ਕਹਿੰਦੇ ਹਾਂ ਕਿ ਉਹ ਵਿਦਿਆਰਥੀਆਂ ਨੂੰ ਇਸ ਤਰ੍ਹਾਂ ਦੀ ਐਜੂਕੇਸ਼ਨ ਸਿਸਟਮ ਨਾਲ ਜੋੜੇ ਤਾਂ ਕਿ ਵਿਦਿਆਰਥੀ ਜਿਹੜੇ ਪੜ੍ਹ ਲਿਖ ਕੇ ਆਪਣਾ ਰੁਜ਼ਗਾਰ ਜਿਹੜਾ ਹੈ ਉਹ ਪੈਦਾ ਕਰ ਸਕਣ ਜਾਂ ਬਣਾ ਸਕਣ, ਰੁਜ਼ਗਾਰ ਦੇ ਮੌਕੇ ਹੋਣੇ ਚਾਹੀਦੇ। ਦੂਜੀ ਗੱਲ ਕਿ ਧਰਮ ਦੇ ਨਾਂ ਦੇ ਉੱਤੇ ਰਾਜਨੀਤੀ ਕਰਕੇ ਨਾ ਤੇ ਲੋਕਾਂ ਨੂੰ ਆਪਦੇ ਨਾਲ ਜੋੜ ਕੇ ਵੋਟਾਂ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਧਰਮ ਦਾ ਸਿਸਟਮ ਜਿਹੜਾ ਨਾ ਖਤਮ ਹੋਣਾ ਚਾਹੀਦਾ। ਧਰਮ ਦੇ ਨਾਂ ਤੇ ਰਾਜਨੀਤੀ ਜਿਹੜੀ ਉਹ ਨਹੀਂ ਹੋਣੀ ਚਾਹੀਦੀ। ਲੋਕਾਂ ਲਈ ਰੁਜ਼ਗਾਰ ਦੇ ਮੌਕੇ ਪੈਦਾ ਕਰਨੇ ਚਾਹੀਦੇ ਨੇ, ਚੰਗੀ ਐਜੂਕੇਸ਼ਨ ਹੋਣੀ ਚਾਹੀਦੀ ਹੈ। ਹੋਰ ਵੱਡੀ ਗੱਲ ਹੈਗੀ ਹੈ ਕਿ ਸਿਸਟਮ ਦੇ ਵਿੱਚ ਤੁਸੀਂ ਦੇਖੋ, ਪ੍ਰਧਾਨ ਮੰਤਰੀ ਕਾਰਡ ਤਾਂ ਬਣ ਗਿਆ, ਲੇਕਿਨ ਲੋਕਾਂ ਵਾਸਤੇ ਜਿਹੜਾ ਉਹ ਕਾਰਡ ਕਿੱਥੇ ਚੱਲਦਾ ਹੈਗਾ? ਕਿਤੇ ਚੱਲਦਾ ਹੀ ਨਹੀਂ ਹੈਗਾ।
ਇਹ ਕਿ ਪ੍ਰਧਾਨ ਮੰਤਰੀ ਕੋਈ ਵੀ ਹੋਵੇ, ਸਾਨੂੰ ਰੁਜ਼ਗਾਰ ਤੇ ਜਿਹੜਾ ਫਰੀਡਮ ਹੈ ਉਹ ਸਾਰੀ ਦਿੱਤੀ ਜਾਵੇ, ਜਿਵੇਂ ਭੈਣ ਉਹਨਾਂ ਨੇ ਕਿਹਾ ਸੀ। ਤੇ ਜਿਵੇਂ ਹੁਣ ਉਹ ਕਹਿੰਦੇ ਫਰੀਡਮ ਹੋਣੀ ਤੇ ਉਹ ਜ਼ਿਆਦਾਤਰ ਨਹੀਂ ਦਿੱਤੀ ਜਾ ਰਹੀ। ਜਿਵੇਂ ਹੁਣ ਤੁਸੀਂ ਦੇਖਦੇ ਹੋ ਕਿ ਲੁੱਟ ਖੋਹ ਬਹੁਤ ਜ਼ਿਆਦਾ ਹੈ, ਇਹ ਨਸ਼ੇ ਨੂੰ ਲੈ ਕੇ ਹੋ ਰਹੀ ਹੈ। ਨਸ਼ੇ ਨੂੰ ਲੈ ਕੇ ਇੰਨੀ ਲੁੱਟ ਖੋਹ ਹੋ ਰਹੀ ਹੈ ਕਿ ਕੱਲ੍ਹ ਮੇਰੇ ਪਾਪਾ ਦੇ ਮਗਰਲੇ ਲੱਗੇ ਨੇ ਤੇ ਪਹਿਲਾਂ ਕੋਈ 6 ਮਹੀਨਿਆਂ ਬਾਅਦ ਮੇਰੇ ਬ੍ਰਦਰ ਨੂੰ ਵੀ ਅਟੈਕ ਹੋਇਆ ਸੀ ਉੱਪਰ। ਤੇ ਇਹ ਨਸ਼ੇ ਦੇ ਉੱਪਰ ਹੈ। ਜੇ ਨਸ਼ੇ ਨੂੰ ਰੋਕਥਾਮ ਹਰੇਕ ਪਾਰਟੀ ਆਉਂਦੀ ਏ, ਭਾਵੇਂ ਸ਼੍ਰੋਮਣੀ akali dal ਹੋ ਜਾਵੇ ਜਾਂ ਕਾਂਗਰਸ ਹੈ ਜਾਂ ਆਮ ਆਦਮੀ ਪਾਰਟੀ, ਇਹ ਇਹਨਾਂ ਨੇ ਕਿਹਾ ਤੇ ਹੈਗਾ ਸੀ।
ਮੈਂ ਇਸ ਟਾਈਮ ਜ਼ਿਲ੍ਹੇ ਫਾਜ਼ਿਲਕਾ ਦੇ ਡੀਏਵੀ ਕਾਲਜ ਵਿੱਚ ਖੜਾ, ਜਿੱਥੇ ਕਾਫੀ ਯੂਥ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਕਿ ਯੂਥ ਨੇ ਔਰ ਲੜਕੀਆਂ ਵੀ ਨੇ ਔਰ ਇਹਨਾਂ ਕੋਲ ਜਾਣਦੇ ਆ ਵੀ ਦੇਸ਼ ਦੇ ਇਹ ਭਵਿੱਖ ਨੇ ਔਰ ਦੇਸ਼ ਇਹਨਾਂ ਤੇ ਨਿਰਭਰ ਹੈ ਔਰ ਜਿਹੜਾ ਦੇਸ਼ ਇਹਨਾਂ ਦੇ ਅੱਗੇ ਚੱਲਣ ਵਾਲਾ ਹੈ। ਔਰ ਇਹਨਾਂ ਦੇ ਕੋਈ ਵਿਚਾਰ ਜਾਣਦੇ ਵੀ ਕਿਸ ਤਰ੍ਹਾਂ ਦੀ ਜਿਹੜੀ ਦੇਸ਼ 'ਚ ਸਰਕਾਰ ਆਉਣੀ ਚਾਹੀਦੀ ਹੈ ਔਰ ਕਿਸ ਤਰ੍ਹਾਂ ਦੇ ਅੱਗੋਂ ਪ੍ਰਧਾਨ ਮੰਤਰੀ ਹੋਣੇ ਚਾਹੀਦੇ ਹਨ ਔਰ ਕਿਸ ਤਰ੍ਹਾਂ ਦੀ ਜੋ ਬੇਰੁਜ਼ਗਾਰੀ ਔਰ ਬੇਰੁਜ਼ਗਾਰੀ ਕਿਸ ਤਰ੍ਹਾਂ ਖਤਮ ਹੋਣੀ ਚਾਹੀਦੀ ਹੈ। ਆਓ ਯੂਥ ਕੋਲ ਜਾਣਦੇ ਹਾਂ ਵੀ ਕਿਸ ਤਰ੍ਹਾਂ ਦੇ ਇਹਨਾਂ ਦੇ ਵਿਚਾਰ ਹੋਣੇ ਚਾਹੀਦੇ ਹੋਣ ਔਰ ਕਿਸ ਤਰ੍ਹਾਂ ਦੇਸ਼ ਹੋਣਾ ਚਾਹੀਦਾ ਹੈ ਔਰ ਕਿਸ ਤਰ੍ਹਾਂ ਦੇ ਪ੍ਰਧਾਨ ਮੰਤਰੀ ਹੋਣੇ ਚਾਹੀਦੇ ਹਨ। ਤੁਹਾਡਾ ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਤੇਂਦਰਪਾਲ ਸਿੰਘ।
ਤੇ ਬਾਕੀ ਦੱਸੋ ਵੀ ਅੱਜ ਕੱਲ੍ਹ ਜਿਹੜਾ ਹੁਣ ਇਲੈਕਸ਼ਨ 2024 ਬੜੇ ਜਲਦੀ ਆਉਣ ਵਾਲੇ ਨੇ।
ਹਾਂਜੀ।
ਔਰ ਇਹਦੇ ਵਿੱਚ ਤੁਸੀਂ ਦੱਸੋ ਵੀ ਕਿਸ ਤਰ੍ਹਾਂ ਦਾ ਪ੍ਰਧਾਨ ਮੰਤਰੀ ਹੋਣਾ ਚਾਹੀਦਾ ਔਰ ਕਿਸ ਤਰ੍ਹਾਂ ਦੀ ਸਰਕਾਰ ਚਾਹੀਦੀ ਹੈ ਔਰ ਕਿਹੜੇ ਕਿਹੜੇ ਸਾਡੇ ਕੰਮ ਜਿਹੜੇ ਹੁਣ ਦੇਸ਼ 'ਚ ਹੋਣ ਵਾਲੇ ਚਾਹੀਦੇ ਨੇ ਔਰ ਜਿਹੜੇ ਕਿ ਨਸ਼ਾ ਔਰ ਜਿਹੜੀ ਬੇਰੁਜ਼ਗਾਰੀ ਹੈ, ਇਹ ਜਿਸ ਤਰ੍ਹਾਂ ਫੈਲ ਚੁੱਕੀ ਹੈ, ਇਹ ਕਿਸ ਤਰ੍ਹਾਂ ਠੱਲ ਪੈ ਸਕਦੀ?
ਸਰ, ਜਿਹੜੇ ਸਾਡੇ ਪ੍ਰਧਾਨ ਮੰਤਰੀ ਉਹ ਇੱਦਾਂ ਦੇ ਹੋਣੇ ਚਾਹੀਦੇ ਕਿ ਜੋ ਕਿ ਅੱਜ ਦੇ ਟਾਈਮ 'ਚ ਜਿਹੜੀਆਂ ਦੋ ਮੇਨ ਤੁਸੀਂ ਕਿਹਾ ਆਪ ਹੀ ਕਿ ਬੇਰੁਜ਼ਗਾਰੀ ਅਤੇ ਨਸ਼ਾ, ਇਹਨਾਂ ਨੂੰ ਰੋਕਣ ਦੇ ਲਈ ਜਿਹੜੇ ਉਹ ਕੰਮ ਕਰਨੇ ਚਾਹੀਦੇ ਆ। ਜਿੱਦਾਂ ਕਿ ਹੁਣ ਪਿੱਛੇ ਅਸੀਂ ਦੇਖਿਆ ਸੀਗਾ ਕਿ ਕੁਝ ਚੀਜ਼ਾਂ ਆ ਪ੍ਰਾਈਵੇਟ ਸੈਕਟਰ, ਜਿੱਦਾਂ ਹਰੇਕ ਚੀਜ਼ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਹੈ, ਠੀਕ ਆ। ਜਿੱਦਾਂ ਐਜੂਕੇਸ਼ਨ ਦੇ ਲਈ ਵੀ ਕੋਈ ਦਾ ਜ਼ਿਆਦਾ ਜਿਹੜਾ ਆ ਸਰਕਾਰ ਉਹ ਕੋਈ ਵੀ ਪੈਸਾ ਨਹੀਂ ਦੇ ਰਹੀ। ਇਸ ਪਾਸੇ ਜਿਹੜਾ ਹੈ ਉਹ ਜ਼ਿਆਦਾ ਤੋਂ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ, ਤਾਂ ਕਿ ਜਿਹੜਾ ਸਾਡਾ ਯੂਥ ਆ ਹੁਣ ਇੱਧਰੋਂ ਛੱਡ ਕੇ ਲਗਾਤਾਰ ਜਿਹੜਾ ਆ ਬਾਹਰ ਜਾ ਰਿਹਾ ਹੈ, ਉਹਦੇ ਨਾਲ ਕੀ ਹੈ ਸਾਡਾ ਪੈਸਾ ਵੀ ਸਾਰਾ ਜਿਹੜਾ ਹੈ ਉਹ ਬਾਹਰ ਜਾ ਰਿਹਾ। ਇਸ ਚੀਜ਼ ਨੂੰ ਰੋਕਣ ਦੇ ਲਈ ਜਿਹੜਾ ਇਹ ਕੰਮ।
ਪ੍ਰਧਾਨ ਮੰਤਰੀ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਦੇਸ਼ 'ਚ?
ਪ੍ਰਧਾਨ ਮੰਤਰੀ ਇੱਦਾਂ ਦਾ ਇਮਾਨਦਾਰ ਵੱਲ ਜ਼ਰੂਰ ਹੋਣੇ ਚਾਹੀਦੇ ਜੋ ਆਪਣੇ ਦੇਸ਼ ਦੇ ਲਈ ਕੰਮ ਕਰੇ, ਨਾ ਕਿ ਸਿਰਫ ਜਿਹੜਾ ਆ ਅਮੀਰ ਲੋਕਾਂ ਦੇ ਲਈ ਹੀ ਪਾਲਿਸੀਆਂ ਬਣਾਈਆਂ ਜਾਣ, ਤਾਂ ਕਿ ਜਿਹੜਾ ਆਮ ਲੋਕਾਂ ਦੇ ਲਈ ਵੀ ਕੰਮ ਕੀਤਾ ਜਾਵੇ।
ਮਸਲਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਇਸ ਦੇਸ਼ 'ਚ, ਤੁਹਾਨੂੰ ਕਿਹੜਾ ਚੰਗਾ ਲੱਗਦਾ ਇਸ ਤੋਂ?
ਇਸ ਸਮੇਂ ਸਰ ਕੋਈ ਬਦਲਾਅ ਜ਼ਰੂਰ ਆਉਣਾ ਚਾਹੀਦਾ, ਇੱਦਾਂ ਨਹੀਂ ਕਿ ਹਰ ਵਾਰੀ ਇੱਕੋ ਹੀ ਆਉਣਾ ਚਾਹੀਦਾ, ਉਹ ਫਿਰ ਇੱਕ ਤਰ੍ਹਾਂ ਦਾ ਉਹ ਪੱਕੇ ਹੋ ਜਾਂਦੇ ਨੇ ਫਿਰ। ਹਾਂਜੀ।
ਹਾਂਜੀ, ਤੁਸੀਂ ਕੀ ਚਾਹੁੰਦੇ ਹੋ ਅੱਜ ਜਿਹੜਾ ਦੇਸ਼ ਹੈ, ਦੇਸ਼ ਨੂੰ ਕੀ ਜ਼ਰੂਰਤ ਹੈ ਅੱਜ ਔਰ ਕਿਸ ਤਰ੍ਹਾਂ ਦਾ ਦੇਸ਼ ਹੋਣਾ ਚਾਹੀਦਾ?
ਜੀ, ਸਭ ਤੋਂ ਪਹਿਲਾਂ ਤਾਂ ਇਹ ਹੈਗਾ ਕਿ ਜੇਕਰ ਅਸੀਂ ਦੇਸ਼ ਨੂੰ ਅੱਗੇ ਲੈ ਕੇ ਜਾਣਾ ਹੈਗਾ, ਸਾਨੂੰ ਆਪਣੇ ਐਜੂਕੇਸ਼ਨ ਸਿਸਟਮ ਨੂੰ ਸੁਧਾਰਨਾ ਪਏਗਾ। ਜੇਕਰ ਸਾਡੇ ਨੌਜਵਾਨ ਵਧੀਆ ਚੰਗੀ ਐਜੂਕੇਸ਼ਨ ਪ੍ਰਾਪਤ ਕਰਨਗੇ ਤਾਂ ਵਧੀਆ ਰੈਂਕ 'ਤੇ ਜਾਣਗੇ ਜੀ, ਠੀਕ ਹੈ। ਅਤੇ ਜੇਕਰ ਸਾਡਾ ਯੂਥ ਜਿਹੜਾ ਹੈਗਾ ਉਹ ਵਧੀਆ ਰੈਂਕ 'ਤੇ ਜਾਏਗਾ ਤਾਂ ਸਾਡੇ ਦੇਸ਼ ਦਾ ਵਿਕਾਸ ਹੋਏਗਾ। ਜਿਹੜੀਆਂ ਸਰਕਾਰਾਂ ਨੇ ਉਹਨਾਂ ਨੂੰ ਜਿਹੜਾ ਐਜੂਕੇਸ਼ਨ 'ਤੇ ਧਿਆਨ ਜਿਹੜਾ ਹੈਗਾ ਕਾਫੀ ਦੇਣ ਦੀ ਲੋੜ ਹੈਗੀ ਹੈ, ਤਾਂ ਕਰਕੇ ਰੁਜ਼ਗਾਰ ਵਾਸਤੇ ਤਾਂ ਹੀ ਅਸੀਂ ਜਿਹੜਾ ਹੈਗੇ ਕਾਮਯਾਬ ਹੋ ਸਕਦੇ।
ਜਿਹੜਾ ਅੱਜ ਨਸ਼ਾ ਘਰ ਘਰ ਕਰ ਗਿਆ ਹੈ, ਘਰਾਂ ਦੇ ਘਰ ਬਰਬਾਦ ਹੋ ਰਹੇ ਨੇ, ਉਸ ਗੱਲ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਜੀ।
ਦੇਸ਼ ਕੀ ਹੋਣਾ ਚਾਹੀਦਾ ਜਿਹੜੇ ਇਲੈਕਸ਼ਨ ਆ ਰਹੇ ਨੇ?
ਸਰ, ਆਪਾਂ ਗੀਤ ਸੁਣਦੇ ਹਾਂ ਕਿ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਸ਼ਰੇਆਮ ਵਿਕਦਾ। ਇਹਦੇ ਵਿੱਚ ਵੱਡੀ ਇਨਵੋਲਵਮੈਂਟ ਹੈ ਸਰਕਾਰ ਦੀ। ਆਪਾਂ ਨਹੀਂ ਵੇਚ ਸਕਦੇ, ਸਰਕਾਰ ਹੀ ਵੇਚਦੀ ਆ। ਸਰਕਾਰ ਚਾਹਵੇ ਤਾਂ ਕੁਛ ਵੀ ਕਰ ਸਕਦੀ ਆ। ਸਰਕਾਰ ਦੀ ਮਰਜ਼ੀ ਹੋਵੇ ਨਾ ਤੇ ਅੱਜ ਹੀ ਚਿੱਟਾ ਬੰਦ ਹੋ ਸਕਦਾ। ਹੁਣ ਸਰਕਾਰ ਵਿੱਚੋਂ ਪੈਸੇ ਖਾਂਦੀ, ਸਾਰੇ ਲੀਡਰ ਪੈਸੇ ਖਾਂਦੇ ਆ ਜੀ, ਤੇ ਵੱਡਾ ਨੁਕਸਾਨ ਹੋ ਰਿਹਾ ਪੰਜਾਬ ਦਾ ਜੀ, ਸਾਡੀ ਜਵਾਨੀ ਦਾ ਨੁਕਸਾਨ ਹੋ ਰਿਹਾ।
ਤੁਸੀਂ ਯੂਥ ਹੋ, ਆਉਣ ਵਾਲੇ ਦੇਸ਼ ਦਾ ਭਵਿੱਖ ਹੋ, ਕੀ ਸੋਚਦੇ ਤੁਹਾਡੇ ਮਨ 'ਚ ਕਿਸ ਤਰ੍ਹਾਂ ਦੀ ਤਰੰਗਾਂ ਉਮੰਗਾਂ ਆਉਂਦੀਆਂ ਨੇ ਵੀ ਕਿਸ ਤਰ੍ਹਾਂ ਦਾ ਦੇਸ਼ ਹੋਣਾ ਚਾਹੀਦਾ ਔਰ ਕਿਸ ਤਰ੍ਹਾਂ ਦਾ ਦੇਸ਼ ਦਾ ਪ੍ਰਧਾਨ ਮੰਤਰੀ ਹੋਣਾ ਚਾਹੀਦਾ?
ਵੇਖੋ ਜੀ, ਸਭ ਤੋਂ ਪਹਿਲੀ ਗੱਲ ਤੇ ਹੈਗੀ ਹੈ ਕਿ ਜਿਹੜਾ ਸਾਡਾ ਦੇਸ਼ ਦਾ ਹਾਇਰ ਐਜੂਕੇਸ਼ਨ ਸਿਸਟਮ ਹੈ ਨਾ, ਉਹ ਬਹੁਤ ਨਿਕੰਮਾ ਹੈਗਾ। ਉਹ ਕਿਸੇ ਵੀ ਵਿਦਿਆਰਥੀ ਨੂੰ ਆਪਣੇ ਮਤਲਬ ਕੋਈ ਰੁਜ਼ਗਾਰ ਪੈਦਾ ਕਰਨ ਦੇ ਮੌਕੇ ਜਿਹੜੇ ਨਹੀਂ ਦਿੰਦਾ ਹੈਗਾ। ਜਿਹੜੀ ਵੀ ਸਰਕਾਰ ਆਵੇ, ਜਿਹੜਾ ਵੀ ਪ੍ਰਧਾਨ ਮੰਤਰੀ ਆਵੇ, ਅਸੀਂ ਇਹ ਕਹਿੰਦੇ ਹਾਂ ਕਿ ਉਹ ਵਿਦਿਆਰਥੀਆਂ ਨੂੰ ਇਸ ਤਰ੍ਹਾਂ ਦੀ ਐਜੂਕੇਸ਼ਨ ਸਿਸਟਮ ਨਾਲ ਜੋੜੇ ਤਾਂ ਕਿ ਵਿਦਿਆਰਥੀ ਜਿਹੜੇ ਪੜ੍ਹ ਲਿਖ ਕੇ ਆਪਣਾ ਰੁਜ਼ਗਾਰ ਜਿਹੜਾ ਹੈ ਉਹ ਪੈਦਾ ਕਰ ਸਕਣ ਜਾਂ ਬਣਾ ਸਕਣ, ਰੁਜ਼ਗਾਰ ਦੇ ਮੌਕੇ ਹੋਣੇ ਚਾਹੀਦੇ। ਦੂਜੀ ਗੱਲ, ਜਿਹੜਾ ਤੁਸੀਂ ਗੱਲ ਕਰ ਰਹੇ ਹੋ ਨਸ਼ਾ ਦਾ, ਨਸ਼ਾ ਜਿਹੜਾ ਹੈਗਾ ਉਹਦੇ ਉੱਤੇ ਕੰਟਰੋਲ ਸਰਕਾਰਾਂ ਹੀ ਕਰ ਸਕਦੀਆਂ ਨੇ। ਜੇ ਸਰਕਾਰ ਕੰਟਰੋਲ ਨਹੀਂ ਕਰਦੀ ਤਾਂ ਨਸ਼ਾ ਕਦੇ ਕੰਟਰੋਲ ਨਹੀਂ ਹੋਏਗਾ। ਉਸ ਤੋਂ ਬਾਅਦ ਗੱਲ ਹੈਗੀ ਹੈ ਕਿ ਜਿਹੜਾ ਸਾਡਾ ਅੱਜ ਦਾ ਸਿਸਟਮ ਚੱਲ ਰਿਹਾ, ਭਾਵੇਂ ਪੰਜਾਬ ਸਰਕਾਰ ਦਾ ਹੈਗਾ, ਚਾਹੇ ਆਪਾਂ ਕਹਿ ਸਕਦੇ ਹਾਂ ਕੇਂਦਰ ਸਰਕਾਰ ਦਾ, ਕਿ ਧਰਮ ਦੇ ਨਾਂ ਦੇ ਉੱਤੇ ਰਾਜਨੀਤੀ ਕਰਕੇ ਨਾ ਤੇ ਲੋਕਾਂ ਨੂੰ ਆਪਦੇ ਨਾਲ ਜੋੜ ਕੇ ਵੋਟਾਂ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਧਰਮ ਦਾ ਸਿਸਟਮ ਜਿਹੜਾ ਨਾ ਖਤਮ ਹੋਣਾ ਚਾਹੀਦਾ। ਧਰਮ ਦੇ ਨਾਂ ਤੇ ਰਾਜਨੀਤੀ ਜਿਹੜੀ ਉਹ ਨਹੀਂ ਹੋਣੀ ਚਾਹੀਦੀ। ਲੋਕਾਂ ਲਈ ਰੁਜ਼ਗਾਰ ਦੇ ਮੌਕੇ ਪੈਦਾ ਕਰਨੇ ਚਾਹੀਦੇ ਨੇ, ਚੰਗੀ ਐਜੂਕੇਸ਼ਨ ਹੋਣੀ ਚਾਹੀਦੀ ਹੈ। ਹੋਰ ਵੱਡੀ ਗੱਲ ਹੈਗੀ ਹੈ ਕਿ ਸਿਸਟਮ ਦੇ ਵਿੱਚ ਤੁਸੀਂ ਦੇਖੋ, ਪ੍ਰਧਾਨ ਮੰਤਰੀ ਕਾਰਡ ਤਾਂ ਬਣ ਗਿਆ, ਲੇਕਿਨ ਲੋਕਾਂ ਵਾਸਤੇ ਜਿਹੜਾ ਉਹ ਕਾਰਡ ਕਿੱਥੇ ਚੱਲਦਾ ਹੈਗਾ? ਕਿਤੇ ਚੱਲਦਾ ਹੀ ਨਹੀਂ ਹੈਗਾ। ਬਹੁਤ ਘੱਟ ਥਾਵਾਂ ਤੇ ਕਾਰਡ ਤੁਹਾਡੇ ਚੱਲਦੇ ਨੇ। ਜਿਹੜਾ 5 ਲੱਖ ਦਾ ਬੀਮਾ ਯੋਜਨਾ ਵਗੈਰਾ ਵਗੈਰਾ ਜਿਹੜਾ ਗਵਰਨਮੈਂਟ ਨੇ ਸ਼ੁਰੂ ਕਰਤਾ, ਇਹ ਕੋਈ ਸਿਸਟਮ ਓਨਾ ਪਾਇਦਾਰ ਹੈ ਨਹੀਂ ਜਿੰਨਾ ਹੋਣਾ ਚਾਹੀਦਾ ਹੈਗਾ ਅੱਜ ਦੇ ਸਮੇਂ ਦੇ ਵਿੱਚ। ਹੁਣ ਤੁਸੀਂ ਵੇਖੋ, ਜ਼ਰੂਰੀ ਨਹੀਂ ਹੈਗਾ ਕਿ ਹਰੇਕ ਬੰਦੇ ਨੂੰ 5 ਲੱਖ ਦੇ ਜਾਂ 2 ਲੱਖ ਦੇ ਇਲਾਜ ਦੀ ਲੋੜ। ਛੋਟੇ ਇਲਾਜ ਦੇ ਵਾਸਤੇ ਵੀ ਨਾ ਲੋਕਾਂ ਨੂੰ ਮਤਲਬ ਕਿ ਹਸਪਤਾਲ ਜਿਹੜੇ ਨੇ ਉਹ ਹੋਣੇ ਚਾਹੀਦੇ ਨੇ, ਚੰਗੇ ਉਹਦੇ ਵਿੱਚ ਡਾਕਟਰ ਹੋਣੇ ਚਾਹੀਦੇ ਨੇ। ਇਸ ਪਾਸੇ ਗਵਰਨਮੈਂਟ ਦਾ ਧਿਆਨ ਜਿਹੜਾ ਹੋਣਾ ਚਾਹੀਦਾ ਹੈਗਾ, ਨਾ ਕਿ ਧਰਮ ਦੇ ਨਾਂ ਤੇ ਕਰਕੇ ਰਾਜਨੀਤੀਆਂ ਤੇ ਵੋਟਾਂ ਜਿਹੜੀਆਂ ਨੇ ਉਹ ਇਕੱਠੀਆਂ ਕਰੀਆਂ ਜਾਣ, ਠੀਕ ਹੈ। ਦੂਜੀ ਗੱਲ ਹੈਗੀ ਹੈ ਕਿ ਪ੍ਰਧਾਨ ਮੰਤਰੀ ਜਿਹੜਾ ਵੀ ਹੋਵੇ, ਉਹ ਲੋਕਾਂ ਦੀ ਭਲਾਈ ਲਈ ਕੰਮ ਕਰੇ। ਇੱਥੇ ਜਿਹੜਾ ਸਿਸਟਮ ਹੈ ਉਹ ਸਾਰਾ ਉਲਟ ਚੱਲਦਾ ਪਿਆ। ਪਤਾ ਹੀ ਹੈ ਸਾਰੇ ਨੌਜਵਾਨਾਂ ਨੂੰ ਕਿ ਕਿਸੇ ਨੂੰ ਰੁਜ਼ਗਾਰ ਨਹੀਂ ਹੈਗਾ, ਕੋਈ ਸਿਸਟਮ ਇਦਾਂ ਦਾ ਨਹੀਂ ਹੈਗਾ ਕਿ ਲੋਕਾਂ ਵਾਸਤੇ ਕੰਮ ਕੀਤਾ ਜਾ ਸਕੇ। ਜੇ ਕੋਈ ਵੱਡਾ ਮੰਨ ਲਓ ਆਪਣੇ ਬੈਂਕਾਂ ਦੇ ਵਿੱਚ ਪੈਸਾ ਪਿਆ ਹੈ, ਜੋ ਪੈਸਾ ਦਿੱਤਾ ਕਿਹਨਾਂ ਨੂੰ ਜਾਂਦਾ ਹੈ? ਜਿਹੜੇ ਬਹੁਤ ਵੱਡੇ ਬੰਦੇ ਜੋ ਸਰਮਾਏਦਾਰੀ ਸਿਸਟਮ ਨਾਲ ਜੁੜੇ ਨੇ, ਉਹ ਪੈਸਾ ਲੈ ਜਾਂਦੇ ਨੇ। ਉਸ ਤੋਂ ਬਾਅਦ ਉਹ ਉਹਨਾਂ ਨੂੰ ਉਤਾਰਦੇ ਨਹੀਂ ਤੇ ਉਹਨਾਂ ਦੀ ਮਾਫੀ ਦੇ ਦਿੱਤੀ ਜਾਂਦੀ ਹੈ ਤੇ ਗਰੀਬ ਬੰਦੇ ਨੂੰ ਕੁਝ ਵੀ ਨਹੀਂ ਮਿਲਦਾ ਪਿਆ ਹੈਗਾ। ਇਹ ਸਿਸਟਮ ਧਿਆਨ ਦੀ।
ਤੁਸੀਂ ਅੱਜ ਦੀ ਫੀਮੇਲ ਹੋ, ਮਹਿਲਾਵਾਂ ਹੋ, ਔਰ ਪਹਿਲੇ ਕਿਸੇ ਟਾਈਮ 'ਚ ਲੜਕੀਆਂ ਨੂੰ ਘਰੋਂ ਕੱਢਿਆ ਨਹੀਂ ਜਾਂਦਾ ਸੀ, ਹੁਣ ਤਾਂ ਲੜਕੀਆਂ ਬਿਲਕੁਲ ਲੜਕਿਆਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੀਆਂ ਨੇ।
Yes sir. Yes sir. Yes sir.
ਕਿਸ ਤਰ੍ਹਾਂ ਦਾ ਦੇਸ਼ ਚਾਹੁੰਦੇ ਹੋ ਔਰ ਕਿਸ ਤਰ੍ਹਾਂ ਭਵਿੱਖ ਚਾਹੁੰਦੇ ਦੇਸ਼?
ਸਰ, ਐਜ਼ ਗਰਲਸ ਵਾਸਤੇ ਕੁਝ ਸਪੈਸ਼ਲ ਫੈਸਿਲਿਟੀਜ਼ ਹੋਣੀਆਂ ਚਾਹੀਦੀਆਂ ਨੇ। ਐਜ਼ ਆਪਣੇ ਏਰੀਏ 'ਚ ਬੱਸਸ ਦੀ ਬਹੁਤ ਪ੍ਰੋਬਲਮ ਹੈ। ਜਿਹੜੀਆਂ ਗਰਲਸ ਬਹੁਤ ਜ਼ਿਆਦਾ ਰੂਰਲ ਏਰੀਆਜ਼ ਤੋਂ ਆਉਂਦੀਆਂ, ਉਹਨਾਂ ਨੂੰ ਆਉਣ ਜਾਣ 'ਚ ਬਹੁਤ ਦਿੱਕਤ ਹੁੰਦੀ ਹੈ। ਤਾਂ ਗੌਰਮੈਂਟਸ ਨੂੰ ਉਸ ਲਈ ਵੀ ਕੁਝ ਕਰਨਾ ਚਾਹੀਦਾ ਹੈ। ਮਤਲਬ ਆਪਾਂ ਸਿਰਫ ਇਹ ਨਹੀਂ ਕਹਿ ਸਕਦੇ ਕਿ ਕਾਲਜਿਸ ਵਿੱਚ ਆਪਾਂ ਗਰਲਸ ਨੂੰ ਮਤਲਬ ਐਡਮਿਸ਼ਨ ਲਈ ਅਲਾਓ ਕਰ ਦਿੱਤਾ ਤਾਂ ਆਪਾਂ ਗਰਲਸ ਵਾਸਤੇ ਐਜੂਕੇਸ਼ਨ ਕਰਤੀ। ਉਹਦੇ ਵਾਸਤੇ ਕੁਝ ਸਪੈਸ਼ਲ ਫੈਸਿਲਿਟੀਜ਼ ਵੀ ਆਪਾਂ ਨੂੰ ਪ੍ਰੋਵਾਈਡ ਕਰਨੀਆਂ ਚਾਹੀਦੀਆਂ ਨੇ। ਅਤੇ ਬਾਕੀ ਐਜੂਕੇਸ਼ਨ ਨੂੰ ਲੈ ਕੇ ਤਾਂ ਬਹੁਤ ਹੀ ਬਦਲਾਅ ਦੀ ਜ਼ਰੂਰਤ ਹੈ। ਆਪਣਾ ਐਜੂਕੇਸ਼ਨ ਸਿਸਟਮ ਵੀ ਬਹੁਤ ਥੋੜ੍ਹਾ ਉਵੇਂ ਦਾ ਹੈ ਕਿ ਮਤਲਬ ਇਹ 'ਚ ਬਦਲਾਵ ਦੀ ਲੋੜ ਹੈ, ਥੋੜ੍ਹੀ ਸਟਰੈਂਥ ਦੀ ਲੋੜ ਹੈ।
ਹੋਰ ਜਿਹੜੀ ਬੇਰੁਜ਼ਗਾਰੀ ਚੱਲ ਰਹੀ, ਉਹਨੂੰ ਲੈ ਕੇ ਕੀ ਕਹੋਗੇ?
ਬੇਰੁਜ਼ਗਾਰੀ ਸਰ ਇੱਦਾਂ ਆ ਕਿ ਜਿੱਦਾਂ ਗੌਰਮੈਂਟ ਜਿਹੜੀਆਂ ਚੀਜ਼ਾਂ ਨੂੰ ਪ੍ਰਾਈਵੇਟਾਈਜੇਸ਼ਨ ਨਹੀਂ ਦੇਣੀ ਚਾਹੀਦੀ, ਉਹਨਾਂ ਨੂੰ ਪ੍ਰਾਈਵੇਟਾਈਜੇਸ਼ਨ ਦੇ ਰਹੀ ਹੈ। ਐਂਡ ਜਿੱਦਾਂ ਗੌਰਮੈਂਟ ਨੂੰ ਚਾਹੀਦਾ ਕਿ ਅੱਛੀਆਂ ਇੰਡਸਟਰੀਜ਼, ਪ੍ਰਾਈਵੇਟ ਇੰਡਸਟਰੀਜ਼ ਸੈਟਅਪ ਕੀਤੀਆਂ ਜਾਣ, ਜਿਨ੍ਹਾਂ ਵਿੱਚ ਅੱਜ ਕੱਲ੍ਹ ਦੇ ਯੂਥ ਦੇ ਬੱਚਿਆਂ ਨੂੰ ਉਹਨਾਂ ਨੂੰ ਇੰਪਲੋਇਮੈਂਟ ਮਿਲੇ, ਯੂਥ ਨੂੰ ਇੰਪਲੋਇਮੈਂਟ ਮਿਲੇ। ਬਟ ਗੌਰਮੈਂਟ ਕੀ ਕਰ ਰਹੀ ਹੈ, ਜਿਹੜੇ ਪ੍ਰਾਈਵੇਟ ਸੈਕਟਰ ਕਰ ਰਹੀ ਹੈ, ਉਹਦੇ 'ਚ ਵੀ ਉਹ ਮਤਲਬ ਜਿਹੜੇ ਲੋਕ ਹੈ, ਜਿਹੜੇ ਪੈਸਾ ਦੇ ਕੇ ਨੌਕਰੀ ਲੱਗ ਸਕਦੇ ਆ, ਉਹਨਾਂ ਨੂੰ ਹੀ ਸਿਰਫ ਮਿਲ ਰਹੀ ਹੈ ਨੌਕਰੀ। ਬਾਕੀਆਂ ਨੂੰ ਆਏਂ ਆ ਵੀ ਜੇ ਤੁਸੀਂ ਆਪਦੀ ਐਜੂਕੇਸ਼ਨ ਦੇ ਬੇਸ 'ਤੇ ਜਿਵੇਂ ਮਰਜ਼ੀ ਲੱਗੋ ਅਤੇ ਐਜੂਕੇਸ਼ਨ ਹੋਵੇ।
ਅੱਜ ਚੁਣਾਵ ਆ ਰਿਹਾ, ਚੁਣਾਵ ਮੇਰਾ ਟੌਪਿਕ, ਚੁਣਾਵ ਆ ਰਿਹਾ, ਚੁਣਾਵ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਦਾ ਪ੍ਰਧਾਨ ਮੰਤਰੀ ਔਰ ਕਿਸ ਤਰ੍ਹਾਂ ਦੀ ਸਰਕਾਰ ਚਾਹੁੰਦੇ ਹੋ ਦੇਸ਼ 'ਚ?
ਹਾਂਜੀ। ਸਰ, ਜਿਵੇਂ ਸਰ ਉਹਨਾਂ ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਕੋਈ ਵੀ ਹੋਵੇ, ਸਾਨੂੰ ਰੁਜ਼ਗਾਰ ਤੇ ਜਿਹੜਾ ਫਰੀਡਮ ਹੈ ਉਹ ਸਾਰੀ ਦਿੱਤੀ ਜਾਵੇ, ਜਿਵੇਂ ਭੈਣ ਉਹਨਾਂ ਨੇ ਕਿਹਾ ਸੀ। ਤੇ ਜਿਵੇਂ ਹੁਣ ਉਹ ਕਹਿੰਦੇ ਫਰੀਡਮ ਹੋਣੀ ਤੇ ਉਹ ਜ਼ਿਆਦਾਤਰ ਨਹੀਂ ਦਿੱਤੀ ਜਾ ਰਹੀ।
ਜਿਵੇਂ ਹੁਣ ਤੁਸੀਂ ਦੇਖਦੇ ਹੋ ਕਿ ਲੁੱਟ ਖੋਹ ਬਹੁਤ ਜ਼ਿਆਦਾ ਹੈ, ਇਹ ਨਸ਼ੇ ਨੂੰ ਲੈ ਕੇ ਹੋ ਰਹੀ ਹੈ। ਨਸ਼ੇ ਨੂੰ ਲੈ ਕੇ ਇੰਨੀ ਲੁੱਟ ਖੋਹ ਹੋ ਰਹੀ ਹੈ ਕਿ ਕੱਲ੍ਹ ਮੇਰੇ ਪਾਪਾ ਦੇ ਮਗਰਲੇ ਲੱਗੇ ਨੇ ਤੇ ਪਹਿਲਾਂ ਕੋਈ 6 ਮਹੀਨਿਆਂ ਬਾਅਦ ਮੇਰੇ ਬ੍ਰਦਰ ਨੂੰ ਵੀ ਅਟੈਕ ਹੋਇਆ ਸੀ ਉੱਪਰ। ਤੇ ਇਹ ਨਸ਼ੇ ਦੇ ਉੱਪਰ ਹੈ। ਜੇ ਨਸ਼ੇ ਨੂੰ ਰੋਕਥਾਮ ਹਰੇਕ ਪਾਰਟੀ ਆਉਂਦੀ ਹੈ, ਭਾਵੇਂ ਸ਼੍ਰੋਮਣੀ akali dal ਹੋ ਜਾਵੇ ਜਾਂ ਕਾਂਗਰਸ ਹੈ ਜਾਂ ਆਮ ਆਦਮੀ ਪਾਰਟੀ, ਇਹ ਇਹਨਾਂ ਨੇ ਕਿਹਾ ਤਾਂ ਹੈਗਾ ਸੀ ਕਿ ਰੋਕ ਕੀਤੀ ਜਾਏਗੀ, ਪਰ ਨਹੀਂ ਹੋਈ ਜੀ। ਅਤੇ ਸਾਡੇ ਮਾਲਵੇ ਵੱਲ ਤਾਂ ਬਹੁਤ ਜ਼ਿਆਦਾ ਹੀ ਹੈ ਜੀ ਨਸ਼ਾ ਜੀ।
ਅੱਜ ਦੇਸ਼ 'ਚ ਲੋਕ ਸਭਾ ਚੁਣਾਵ ਹੋਣਗੇ ਤੇ ਦੇਸ਼ 'ਚ ਕੇਂਦਰ ਸਰਕਾਰ ਬਣੇਗੀ, ਉਹਦੇ ਵਿੱਚ ਪ੍ਰਧਾਨ ਮੰਤਰੀ ਤੁਹਾਨੂੰ ਰਾਹੁਲ ਗਾਂਧੀ ਚਾਹੀਦਾ ਹੈ ਜਾਂ ਕੇਜਰੀਵਾਲ ਜਾਂ ਮੋਦੀ?
ਹਾਂਜੀ। ਹਾਂਜੀ। ਸਰ, ਰਾਹੁਲ ਗਾਂਧੀ ਜੀ। ਹਾਂਜੀ।
ਤੁਸੀਂ ਹੁਣ ਜਿਹੜੇ ਚੁਣਾਵ ਹੋਣਗੇ, ਚੁਣਾਵ ਨੂੰ ਲੈ ਕੇ ਤੁਸੀਂ ਆਪਣੇ ਵਿਚਾਰ ਦੱਸੋ ਵੀ ਦੇਸ਼ 'ਚ ਕੇਂਦਰ ਸਰਕਾਰ ਕਿਹੜੀ ਹੋਣੀ ਚਾਹੀਦੀ ਔਰ ਇਹਦੇ ਪ੍ਰਧਾਨ ਮੰਤਰੀ ਕਿਹੜਾ ਹੋਣਾ ਚਾਹੀਦਾ?
ਸਰ, ਸਰਕਾਰਾਂ ਨੂੰ ਲੈ ਕੇ ਤਾਂ ਪਹਿਲਾਂ ਵੀ ਸਰਕਾਰਾਂ ਚੱਲ ਹੀ ਰਹੀਆਂ ਨੇ, ਪਰ ਸਰਕਾਰਾਂ ਦਾ ਇਹ ਮਕਸਦ ਹੁੰਦਾ ਕਿ ਜੋ ਲੋਕ ਅੱਗੇ ਨਹੀਂ ਵੱਧ ਪਾਉਂਦੇ, ਮਤਲਬ ਗਰੀਬ ਘਰਾਂ ਦੇ ਲੋਕ, ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ। ਅੱਜ ਕੱਲ੍ਹ ਦੇ ਸਰਕਾਰਾਂ ਦਾ ਮਤਲਬ ਕੀ ਹੋ ਚੁੱਕਿਆ, ਜੋ ਪਹਿਲਾਂ ਰਿਚ ਨੇ ਹਨਾ, ਪਹਿਲਾਂ ਹੀ ਬਹੁਤ ਜ਼ਿਆਦਾ ਅਮੀਰ ਨੇ, ਉਹਨਾਂ ਦੇ ਨਾਲ ਵਾਰਤਾਲਾਪ ਕਰਦੇ ਨੇ, ਉਹਨਾਂ ਨਾਲ ਜਾ ਕੇ ਮਿਲਦੇ ਨੇ। ਜਿਹੜੇ ਲੋਕ ਪਿੱਛੇ ਬੈਕਵਰਡ ਏਰੀਆ ਦੇ, ਉਹਨਾਂ ਨੂੰ ਨਹੀਂ ਮਿਲਦੇ। ਤੇ ਨਸ਼ਾ ਕਿਸ ਕਰਕੇ ਆਉਂਦਾ? ਨਸ਼ਾ ਸਰ, ਨੌਜਵਾਨ ਇਦਾਂ ਦੇ ਹੋ ਚੁੱਕੇ ਨੇ ਕਿ ਜਦੋਂ ਨੌਜਵਾਨ ਕਿਸੇ ਕੰਮ ਲਈ ਟਰਾਈ ਕਰਦੇ ਨੇ, ਬੇਰੁਜ਼ਗਾਰੀ 'ਚ ਫਸੇ ਹੁੰਦੇ ਨੇ, ਤੇ ਉਹ ਵੱਧ ਤੋਂ ਵੱਧ ਕੀ ਜਾਂ ਆਪਦੇ ਜੋ ਸਟੱਡੀ ਕਰਦੇ ਨੇ, ਸਟੱਡੀ ਤੋਂ ਬਾਅਦ ਉਹਨਾਂ ਨੂੰ ਨੌਕਰੀ ਨਹੀਂ ਮਿਲ ਪਾਉਂਦੀ ਸਰ।
ਹੂੰ ਹੂੰ
ਨੌਕਰੀ ਉਹਨਾਂ ਨੂੰ ਮਿਲਦੀ ਜਿਹੜੇ ਪੈਸੇ ਲਾ ਸਕਦੇ ਨੇ, ਪੈਸੇ ਦੀ ਸਿਫਾਰਿਸ਼ ਚੱਲ ਜਾਂਦੀ, ਨੌਕਰੀ ਮਿਲ ਜਾਂਦੀ। ਗਰੀਬ ਘਰਾਂ ਦੇ ਨੌਜਵਾਨ ਏਦਾਂ ਹੋ ਜਾਂਦੇ ਨੇ ਕਿ ਉਹਨਾਂ ਫਿਰ ਨਸ਼ੇ ਤੋਂ ਸਿਵਾ ਉਹਨਾਂ ਦੇ ਮਤਲਬ ਕਿ ਟੈਨਸ਼ਨ ਦੇ ਵਿੱਚ ਚਲੇ ਜਾਂਦੇ ਸਰ।
ਇਸ ਸਮੱਸਿਆ ਤੋਂ ਨਿਜਾਤ ਲਈ ਦੇਸ਼ 'ਚ ਕਿਹੜੀ ਸਰਕਾਰ ਹੋਣੀ ਚਾਹੀਦੀ ਜਿਹਦੇ ਕਿ ਛੁਟਕਾਰਾ ਮਿਲ ਸਕੇ? ਸਮੱਸਿਆਵਾਂ ਤਾਂ ਬਹੁਤ ਨੇ, ਕਿਹੜੀ ਰਾਹਤ ਦੇ ਸਕਦੀ ਹੈ?
ਹਾਂਜੀ। ਸਰ, ਸਰਕਾਰਾਂ ਤਾਂ ਸਾਰੀਆਂ ਰਹਿ ਚੁੱਕੀਆਂ ਨੇ, ਪਰ ਫਿਰ ਵੀ ਉਹੀ ਹਾਲ ਹੀ ਚੱਲੀ ਜਾਂਦਾ।
ਹਾਂਜੀ। ਇਹਦਾ ਹੱਲ ਕੀ ਹੈ? ਤੁਸੀਂ ਯੂਥ ਹੋ, ਆਉਣ ਵਾਲਾ ਭਵਿੱਖ ਹੋ।
ਹਾਂਜੀ।
ਜੀ।
ਹੱਲ ਸਰ ਜੀ ਇਹੀ ਹੈ ਕਿ ਨੌਜਵਾਨ ਅੱਗੇ ਆਉਣ, ਅਸੀਂ ਤਾਂ ਇਹੀ ਚਾਹੁੰਦੇ ਹਾਂ, ਕਿਉਂਕਿ ਜਿਹੜੇ ਬਜ਼ੁਰਗ ਲੋਕ ਨੇ ਨਾ, ਉਹਨਾਂ ਨੂੰ ਪਿੱਛੇ ਹੋਣਾ ਚਾਹੀਦਾ। ਹੁਣ ਨੌਜਵਾਨਾਂ ਦੇ ਯੋਗ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ। ਜਿਸ ਤਰ੍ਹਾਂ ਕਿ ਭਾਨਾ ਸਿੱਧੂ ਹੈ ਨਾ, ਉਹਨਾਂ ਦੇ ਨਾਲ ਬਹੁਤ ਮਤਲਬ ਗਲਤ ਹੋ ਰਿਹਾ, ਪਰ ਅਗਰ ਉਹ ਸੱਚ ਦੇ ਲਈ ਆਵਾਜ਼ ਉਠਾਉਂਦਾ ਹੈ, ਲੋਕ ਅੱਜ ਕੱਲ੍ਹ ਕੀ ਜ਼ਿਆਦਾਤਰ ਲੋਕ ਬਾਹਰ ਜਾ ਰਹੇ ਨੇ ਹਨਾ।
ਹੂੰ ਹੂੰ ਮਾੜਾ ਹੋ ਰਿਹਾ ਜੀ। ਹੂੰ ਹੂੰ।
ਬਾਹਰ ਕਿਉਂ ਜਾ ਰਹੇ ਨੇ? ਬਾਹਰ ਇਸ ਕਰਕੇ ਜਾ ਰਹੇ ਨੇ ਕਿ ਇੱਥੇ ਕੰਮ ਕਰਨ, ਨੌਜਵਾਨਾਂ ਨੂੰ ਇੱਥੇ ਨੌਕਰੀ ਨਹੀਂ ਮਿਲ ਰਹੀ, ਬਾਹਰ ਹੀ ਜਾਣਗੇ। ਬਾਹਰ ਜਾਂਦੇ ਨੇ, ਫਿਰ ਲੋਕਾਂ ਦੇ ਪੈਸੇ ਫਸ ਜਾਂਦੇ ਨੇ। ਅੱਜ ਕੱਲ੍ਹ ਦੇ ਜਿਹੜੇ ਵੱਡੇ ਲੋਕ ਵੀ ਨਾ, ਫਰੋਡ ਹੋ ਚੁੱਕਿਆ ਸਰ, ਬਹੁਤ ਜ਼ਿਆਦਾ ਫਰੋਡ ਹੁੰਦਾ ਹੈ। ਸੱਚਾਈ ਕਿਸੇ ਦੇ ਵਿੱਚ ਨਹੀਂ ਰਹਿ ਗਈ ਸਰ।
ਤੁਸੀਂ ਹੁਣੇ ਬੱਚਿਆਂ ਦੀ ਗੱਲ ਸੁਣ ਰਹੇ ਹੋ, ਯੂਥ ਦੀ ਸੁਣ ਰਹੇ ਹੋ, ਜਿਹੜੇ ਕਿ ਦੇਸ਼ 'ਚ ਭਵਿੱਖ ਆਉਣ ਵਾਲੇ ਨੇ। ਮੇਨ ਸਮੱਸਿਆ ਜਿਹੜੀ ਉਹਨਾਂ ਦੀ ਹੈ ਬੇਰੁਜ਼ਗਾਰੀ, ਨਸ਼ਾ ਔਰ ਐਜੂਕੇਸ਼ਨ, ਜਿਹੜੀ ਕਿ ਦੇਸ਼ ਵਿੱਚ ਬਹੁਤ ਮਸਤ ਚਾਹੀਦੀ ਔਰ ਸਾਫ਼ ਸੁਥਰੀ ਚਾਹੀਦੀ ਤਾਂ ਕਿ ਦੇਸ਼ ਦਾ ਭਵਿੱਖ ਜਿਹੜਾ ਕਿ ਚੰਗਾ ਬਣ ਸਕੇ। ਔਰ ਰਹੀ ਕਿ ਬੱਚਿਆਂ ਨੇ ਜਿਹੜੀ ਖਾਸ ਗੱਲ ਕੀਤੀ, ਬੇਰੁਜ਼ਗਾਰੀ ਹੋਣ ਦੇ ਕਾਰਨ ਜਿਹੜੇ ਬੱਚੇ ਬਾਹਰ ਜਾ ਰਹੇ ਨੇ ਔਰ ਮਾਂ ਪਿਓ ਦਾ ਪੈਸਾ ਬਾਹਰ ਜਾ ਰਿਹਾ ਹੈ ਔਰ ਜਿਹੜੇ ਕਿ ਮਾਂ ਪਿਓ ਬਾਹਰ ਚ ਇਕੱਲੇ ਵੀ ਰਹਿੰਦੇ ਨੇ, ਇਹਨਾਂ ਗੱਲਾਂ ਨੂੰ ਲੈ ਕੇ ਜਿਹੜੀ ਸਰਕਾਰਾਂ ਨੂੰ, ਦੇਸ਼ 'ਚ ਸਰਕਾਰ ਅੱਛੀ ਆਉਣੀ ਚਾਹੀਦੀ ਹੈ, ਜਿਹੜਾ ਕਿ ਪ੍ਰਧਾਨ ਮੰਤਰੀ ਦੇਸ਼ ਇਹ ਸਮੱਸਿਆ ਨੂੰ ਪਹਿਲੇ ਕਰਕੇ ਪਹਿਲ ਦੇ ਆਧਾਰ ਤੇ ਇਹਦਾ ਨਿਜਾਤ ਪਾ ਸਕੇ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਸੁਰਿੰਦਰ ਗੋਇਲ, Punjab Tak, ਜਲਾਲਾਬਾਦ।